ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਫਾਜ਼ਿਲਕਾ ਤੇ ਭਾਰਤ ਪਾਕ ਸਰਹੱਦ ਦੇ ਵਸਦੇ ਪਿੰਡਾਂ ਦਾ ਲਿਆ ਜਾਇਜ਼ਾ ਅਤੇ ਕੇਂਦਰ ਸਰਕਾਰ ਅੱਗੇ ਪੱਕਾ ਬੰਨ੍ਹ ਬਣਾਉਣ ਦੀ ਕੀਤੀ ਅਪੀਲ।
ਐਮਐਲਏ ਸਾਹਿਬ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਫਾਜ਼ਿਲਕਾ ਦੇ ਜੋ ਅੱਜ ਨਰਿੰਦਰਪਾਲ ਸਵਨਾ ਜੀ ਇਸ ਚੌਕੀ ਦੇ ਹਾਲਾਤ ਦੇਖਦੇ ਹੋਇਆਂ ਔਰ ਬਾਰਡਰ ਦੇ ਹਾਲਾਤ ਦੇਖਦੇ ਹੋਇਆਂ ਅੱਜ ਮੌਕੇ ਤੇ ਆਏ ਨੇ, ਪਹੁੰਚੇ ਨੇ, ਜੋ ਕਿ ਤਾਰਾਂ ਆਪਣੇ ਨਾਲ ਨਜ਼ਦੀਕ ਖੜੀਆਂ ਨੇ। ਇਹ ਦਰਿਆ ਹੁਣ ਅੱਜ ਚੱਲ ਰਿਹਾ ਹੈ। ਆਹ ਵੇਖੋ, ਪਾਣੀ ਸਾਰਾ ਹੁਣ ਚੱਲ ਰਿਹਾ, ਅੱਜ ਵੀ ਚੱਲ ਰਿਹਾ ਹੈ। ਜਿਹੜਾ ਕਿ ਪਾਕਿਸਤਾਨ ਤੋਂ ਦਰਿਆ ਹੁੰਦਾ ਹੋਇਆ ਹਿੰਦੁਸਤਾਨ ਦੇ 15-16 ਪਿੰਡਾਂ ਨੂੰ ਅੱਜ ਖਤਰੇ ਦੀ ਘੰਟੀ ਵੱਜ ਰਹੀ ਹੈ। ਇਹ ਜੋ ਕਿ ਅਸੀਂ ਕਣਕਾਂ ਵੀ ਅੱਜ ਸਾਡੇ ਬੀਜੇ ਨਹੀਂ ਜਾਣੀਆਂ, ਝੋਨਾ ਸਾਡਾ ਗਿਆ ਹੀ ਗਿਆ, ਕਣਕਾਂ ਨਹੀਂ ਬੀਜੀਆਂ ਜਾਣੀਆਂ। ਸੈਂਟਰ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਦੂਰ ਬੈਠੇ ਹੋ, 500-400, 1000 ਕਿਲੋਮੀਟਰ ਦੇ, ਇੱਥੇ ਆਓ, ਵੇਖੋ ਵੀ ਕੀ ਹਾਲਾਤ ਨੇ ਸਾਡੇ ਬੀਐਸਐਫ ਦੇ, ਕੀ ਹਾਲਾਤ ਨੇ ਸਾਡੇ ਪੰਜਾਬ ਦੇ, ਕੀ ਹਾਲਾਤ ਨੇ ਪਿੰਡਾਂ ਦੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸੈਂਟਰ ਸਰਕਾਰ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਨੂੰ ਸਾਥ ਲੈ ਕੇ ਇਹ ਬੰਨ੍ਹ ਜਿਹੜਾ ਹੈ ਤਾਰਾਂ ਨਾਲ ਕੱਢਿਆ ਜਾਵੇ, ਤਾਂ ਹੀ 15-20 ਪਿੰਡ ਬਚ ਸਕਦੇ ਨੇ ਔਰ ਪੰਜ ਸੱਤ ਸਾਡੀਆਂ ਚੌਕੀਆਂ ਬਚ ਸਕਦੀਆਂ ਨੇ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਵੱਲੇ ਸ਼ਾਹ ਠਾੜ, ਗੁਲਾਬਾ ਭੈਣੀ, ਜੋ ਕਿ GG 1 ਚੌਕੀ, ਇਹਦੇ ਕੋਲ ਜੋ ਹੜ੍ਹ ਆਏ ਸੀ, ਸਾਡੇ ਜਿਹੜੇ 20 ਪਿੰਡ ਨੇ, 20 ਪਿੰਡਾਂ ਨੂੰ ਮਾਰ ਪਈ ਏ ਔਰ ਪਾਣੀ ਕੁਝ ਘਟਿਆ ਸੀ, ਪਰ ਜਿਹੜਾ ਹੁਣ ਹਾਲਾਤ ਬਣ ਗਏ ਨੇ, ਜੋ ਸਾਡੇ ਇਹ ਜੋ ਪਿੱਛੇ ਤਾਂ ਕਰੀਕ ਹੈ ਸਤਲੁਜ ਦੀ, ਔਰ ਜਿਹੜਾ ਸਤਲੁਜ ਦਾ ਦਰਿਆ ਅੱਗੇ ਹੈਗਾ ਹੈ, ਉਹਦੇ ਤੋਂ ਜਿਹੜਾ ਪਾੜ ਪਿਆ ਹੈ, ਸਾਡੇ ਲੋਕਾਂ ਦੀ ਜ਼ਮੀਨ ਵਿੱਚ ਗਈ ਚੱਲੀ। ਔਰ ਜਿਹੜੀ GG 1 ਹੈਗੀ ਹੈ, ਗੱਟੀ ਨੰਬਰ 1, ਇੱਥੋਂ ਜਿਹੜਾ ਹੈ ਨਾ ਪਾੜ ਪਿਆ, ਇਹ ਘੱਟ ਤੋਂ ਘੱਟ ਮੇਰੇ ਖਿਆਲ 50 ਫੁੱਟ ਦਾ ਪਾੜ ਪੈ ਗਿਆ ਹੈ। ਤੇ ਇਹ ਜਿਹੜੀ ਸਾਡੀ ਸਰਕਾਰ ਸੈਂਟਰ ਅੱਗੇ ਬੇਨਤੀ ਹੈ ਵੀ ਪੰਜਾਬ ਸਰਕਾਰ ਵੀ ਹੀਲਾ ਕਰੇਗੀ, ਪਰ ਸੈਂਟਰ ਸਰਕਾਰ ਮਨਜ਼ੂਰੀ ਦੇਵੇ ਔਰ ਪੰਜਾਬ ਸਰਕਾਰ ਤਿਆਰ ਹੈ, ਜੋ ਇੱਥੇ ਬੰਨ੍ਹ ਬੱਝ ਸਕਦਾ ਬਾਰਡਰ ਤੇ, ਤੇ ਤਾਂ ਹੀ ਸਾਡੇ ਇਹ ਪੰਜਾਬ ਦੇ ਪਿੰਡ, ਸਾਡੇ ਲੋਕ ਬਚ ਸਕਦੇ ਨੇ। ਅਗਰ ਜੇ ਸੈਂਟਰ ਸਰਕਾਰ ਮਨਜ਼ੂਰੀ ਨਹੀਂ ਦਿੰਦੀ ਤੇ ਸਾਡਾ ਜਿਹੜਾ ਨਾ ਇਹ ਕੋਈ ਹਾਲ ਨਹੀਂ ਬਣਨਾ। ਇਸ ਕਰਕੇ ਸੈਂਟਰ ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ ਇਹ ਮਨਜ਼ੂਰੀ ਦਿੱਤੀ ਜਾਵੇ, ਮੌਕੇ ਦੇ ਹਾਲਾਤ ਵੇਖੇ ਜਾਵਣ ਤੇ ਇਹ ਸੰਪਰਕ ਕਰਕੇ ਜੋ ਬੀਐਸਐਫ ਨਾਲ ਤੇ ਸੈਂਟਰ ਸਰਕਾਰ ਸਾਨੂੰ ਮਨਜ਼ੂਰੀ ਦੇਵੇ ਤੇ ਪੰਜਾਬ ਸਰਕਾਰ ਤਿਆਰ ਹੈ, ਇੱਥੇ ਬਾਰਡਰ ਦੇ ਮਣੇ ਮਣੇ ਬੰਨ੍ਹ ਬੱਝ ਜਾਵੇ ਤੇ ਤਾਂ ਹੀ ਅਸੀਂ ਬਚ ਸਕਦੇ ਹਾਂ।
ਅੱਜ GG 1 Gulaba Bhaini ਪਿੰਡ ਪਹੁੰਚੇ ਹਾਂ। ਸਾਡੇ ਐਮਐਲਏ ਸਾਹਿਬ ਜ਼ਿਲ੍ਹਾ ਫਾਜ਼ਿਲਕਾ ਦੇ ਸਰਦਾਰ ਨਰਿੰਦਰਪਾਲ ਸਵਨਾ ਜੀ, ਉਹ ਵੀ ਪਹੁੰਚੇ ਨੇ। ਉਹਨਾਂ ਨੇ ਹਾਲਾਤਾਂ ਦਾ ਜਾਇਜ਼ਾ ਲਿਆ। ਹਾਲਾਤ ਇੱਥੇ ਬਹੁਤ ਮਾੜੇ ਹੈਗੇ ਨੇ, ਕਿਉਂਕਿ ਇੱਥੇ ਜਿਹੜੇ 20-25 ਪਿੰਡ ਨੇ, ਸਾਰੇ ਦੇ ਸਾਰੇ ਘੇਰੇ ਵਿੱਚ ਆ ਗਏ ਨੇ। ਪਾਣੀ ਅਜੇ ਤੱਕ ਚੱਲੀ ਜਾਂਦਾ। ਜੋ ਸਤਲੁਜ ਦਰਿਆ ਦਾ ਹੈ, ਉਹ ਪਾਣੀ ਵਧਿਆ ਹੋਇਆ ਹੈ ਤੇ ਉਹਦੇ ਤੋੜ ਹੋ ਗਏ ਨੇ। ਇੱਥੇ ਹੁਣ ਕੋਈ ਬੰਨ ਦਾ ਜਿਹੜੇ ਹੈਗਾ ਉਹ ਸਾਰੀ ਜਿਹੜੀ ਹੈਗੀ ਇੱਥੋਂ ਦੀ ਸੰਗਤ ਇਹੋ ਅਰਦਾਸ ਕਰ ਰਹੀ ਹੈ ਵੀ ਤੁਸੀਂ ਸਾਨੂੰ ਐਮਐਲਏ ਸਾਹਿਬ ਸਾਡਾ ਇਹ ਬੰਨ ਦਾ ਕਰਾਓ। ਤੇ ਐਮਐਲਏ ਸਾਹਿਬ ਨੂੰ ਇਹ ਗੱਲ ਕਹੀ ਹੈ ਵੀ ਸੈਂਟਰ ਸਰਕਾਰ ਜਿਹੜੀ ਹੈਗੀ ਹੈ, ਅਸੀਂ ਉਹਦੇ ਅੱਗੇ ਵੀ ਅਪੀਲ ਕਰਨੇ ਸੈਂਟਰ ਸਰਕਾਰ ਦੇ ਅੱਗੇ ਵੀ, ਵੀ ਸਾਨੂੰ ਜਿਹੜਾ ਹੈਗਾ ਪੰਜਾਬ ਸਰਕਾਰ ਨਾਲ ਰਲ ਕੇ ਤੁਸੀਂ ਤੇ ਪੰਜਾਬ ਸਰਕਾਰ ਨੂੰ ਸਹਿਯੋਗ ਦਿਓ। ਪੰਜਾਬ ਸਰਕਾਰ ਤਿਆਰ ਹੈਗੀ ਹੈ ਇਹ ਸਾਡਾ ਬੰਨ ਬਣਾਉਣ ਨੂੰ, ਸਾਡੇ ਪਿੰਡ ਬਚਾਉਣ ਨੂੰ, ਨਾਲ ਤੁਹਾਡੀ ਹੈਲਪ ਹੋ ਜਾਵੇ, ਸੈਂਟਰ ਸਰਕਾਰ ਦੀ ਮਨਜ਼ੂਰੀ ਦਿੱਤੀ ਜਾਵੇ। ਅਸੀਂ ਅਤਾਰਾਂ ਦੇ ਹੁਣ ਨਜ਼ਦੀਕ ਹੀ ਖੜੇ ਹਾਂ, ਜੋ ਕਿ ਪਾਣੀ ਵੀ ਜਿਹੜਾ ਹੈਗਾ ਅਜੇ ਸੁੱਕਣ ਦਾ ਕੋਈ ਚਾਂਸ ਨਹੀਂ ਹੈਗਾ ਵੀ ਕਣਕ ਜਿਹੜੀ ਹੈਗੀ ਹੈਗਾ ਬੀਜੀ ਜਾ ਸਕੇ। ਤੇ ਇਹ ਸਾਡੀ ਅਪੀਲ ਹੈਗੀ ਹੈ ਬਾਰਡਰ ਵਾਲਿਆਂ ਦੀ, ਜਿੰਨੇ ਵੀ ਬਾਰਡਰ ਦੇ ਲੋਕ ਨੇ ਵੀ 25 ਪਿੰਡ, ਅਸੀਂ ਸਾਰੇ ਅਪੀਲ ਕਰਦੇ ਹਾਂ। ਸਾਡੇ ਸਰਪੰਚ ਸਾਹਿਬ ਖੜੇ ਨੇ ਵੱਲਾ ਸ਼ਾਹ ਗੁਲਾਬਾ ਭੈਣੀ ਦੇ, ਤੇ ਅਸੀਂ ਇਹੋ ਹੀ ਬੇਨਤੀ ਕਰਨੇ ਵੀ ਸੈਂਟਰ ਸਰਕਾਰ ਮਨਜ਼ੂਰੀ ਦੇਵੇ ਤੇ ਪੰਜਾਬ ਸਰਕਾਰ ਨੂੰ ਸਹਿਯੋਗ ਦੇ ਕੇ ਜੋ ਇਹਦਾ ਪੈਸਾ ਪਾ ਲੱਗਦਾ ਹੈ ਉਹ ਕਰਕੇ ਤੇ ਸਾਡਾ ਬਚਾਅ ਕੀਤਾ ਜਾਵੇ ਬਾਰਡਰ ਵਾਲੇ।
ਇਸ ਮੌਕੇ ਅਸੀਂ ਖੜੇ ਹਾਂ ਪਿੰਡ ਵੱਲੇ ਸ਼ਾਹ ਠਾੜ ਉਰਫ ਗੁਲਾਬਾ ਭੈਣੀ, ਜਿਹੜਾ ਕਿ ਇਹ ਪਿੰਡ ਬਿਲਕੁਲ ਜ਼ੀਰੋ ਲਾਈਨ ਦੇ ਨਾਲ ਹੈ, ਭਾਰਤ ਪਾਕਿਸਤਾਨ ਸਰਹੱਦ ਦੇ ਉੱਪਰ ਪਿੰਡ ਹੈ। ਔਰ ਪਿੰਡ ਦੇ ਨਾਲੋਂ ਹੀ ਜਦੋਂ ਸਤਲੁਜ ਦਰਿਆ ਪਾਕਿਸਤਾਨ ਤੋਂ ਹੁੰਦਾ ਹੈ, ਇਸ ਪਿੰਡ ਦੇ ਨਾਲੋਂ ਇੰਡੀਆ ਦੇ ਵਿੱਚ, ਇਸ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਐਂਟਰ ਹੁੰਦਾ ਹੈ ਪਿੰਡ ਗੁਲਾਬਾ ਭੈਣੀ ਦੇ। ਉਹ ਜਦੋਂ ਦਰਿਆ ਐਂਟਰ ਹੁੰਦਾ ਹੈ ਆਪਣੇ ਇੰਡੀਆ ਦੇ ਵਿੱਚ, ਇਸ ਪਿੰਡ ਦੇ ਵਿੱਚ ਗੁਲਾਬਾ ਭੈਣੀ ਦੇ, ਤੇ ਉਹਦੇ ਨਾਲ ਬਹੁਤ ਵੱਡੀ ਮਾਰ ਜਿਹੜੀ ਹੈ ਸਾਡੇ ਲੋਕਾਂ ਨੂੰ ਵੱਜਦੀ ਹੈ, ਕਿਉਂਕਿ ਇਹ ਦਰਿਆ ਜਿਹੜਾ ਬਿਲਕੁਲ ਬਾਰਡਰ ਦੇ ਉੱਪਰ ਹੈ। ਹੁਣ ਵੀ ਅਸੀਂ ਦੇਖ ਕੇ ਆਏ ਹਾਂ, ਸਾਨੂੰ BSF ਦੇ ਜਿਹੜੇ ਸਾਡੇ ਜਵਾਨ ਨੇ ਇਹਨਾਂ ਨੇ ਦਿਖਾਇਆ ਹੈ, ਅਧਿਕਾਰੀ ਨੇ ਦਿਖਾਇਆ ਕਿ 15 ਤੋਂ 20 ਫੁੱਟ ਦਾ ਜਿਹੜਾ ਪਾੜ ਹੈ, ਜਿਹੜਾ ਵੱਡਾ ਦਰਿਆ ਹੈ, ਉੱਥੇ ਪੈ ਚੁੱਕਿਆ ਹੈ। ਔਰ ਉਹ ਜਿਹੜਾ ਪਾੜ ਪੈਣ ਕਾਰਨ ਹੁਣ ਦੇਖੋ ਖੇਤਾਂ ਦੇ ਵਿੱਚ ਦੁਬਾਰਾ ਫਿਰ ਪਾਣੀ ਆਉਣਾ ਸ਼ੁਰੂ ਹੋ ਗਿਆ। ਇਹ ਜਿਹੜਾ ਵੱਡਾ ਦਰਿਆ ਹੈ, ਇਹ ਬਹੁਤ ਮੁਸੀਬਤਾਂ ਜਿਹੜੀਆਂ ਇੱਥੇ ਲੋਕਾਂ ਨੂੰ ਆ ਰਹੀਆਂ ਨੇ। ਔਰ 2023 ਦੇ ਵਿੱਚ ਜਦੋਂ ਹੜ੍ਹ ਆਇਆ, ਅਸੀਂ ਪ੍ਰਪੋਜ਼ਲ ਬਣਵਾਈ ਕਿ ਇੱਥੇ ਕਿਉਂ ਨਾ ਕੋਈ ਬੰਨ ਬਣਾ ਦਿੱਤਾ ਜਾਏ, ਇਹੋ ਜਿਹਾ ਕੋਈ ਕਿਸੇ ਤਰੀਕੇ ਦਾ ਪ੍ਰਬੰਧ ਕਰ ਦਿੱਤਾ ਜਾਵੇ ਕਿ ਇਹ ਪਾਣੀ ਜਿਹੜਾ ਹੈ ਇੱਧਰ ਨਾ ਆਵੇ। ਤਾਂ ਉਦੋਂ ਵੀ ਜਿਹੜਾ ਸਾਡਾ ਦੇਸ਼ ਦਾ ਡਿਫੈਂਸ ਡਿਪਾਰਟਮੈਂਟ ਹੈ, ਰੱਖਿਆ ਮੰਤਰਾਲਾ ਹੈ, ਉਧਰੋਂ ਸਾਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ। ਤੇ ਅੱਜ ਅਸੀਂ ਇੱਥੇ ਖੜੇ ਹਾਂ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ, ਸਾਡੇ ਅਧਿਕਾਰੀ, ਸਾਡੇ ਅਫਸਰ ਸਾਹਿਬਾਨ ਸਾਰੇ ਅਸੀਂ ਤਿਆਰ ਹਾਂ, ਬੰਨ ਬਣਾਉਣ ਲਈ ਵੀ ਤਿਆਰ ਹਾਂ, ਜਿੰਨਾ ਪੈਸਾ ਲੱਗਦਾ ਸਰਕਾਰ ਦੇਣ ਲਈ ਵੀ ਤਿਆਰ ਹੈ। ਪਰ ਸਾਨੂੰ ਜਿਹੜਾ ਰੱਖਿਆ ਮੰਤਰਾਲਾ ਸਾਡੇ ਦੇਸ਼ ਦਾ ਡਿਫੈਂਸ ਡਿਪਾਰਟਮੈਂਟ ਹੈ, ਉਹ ਸਾਨੂੰ ਇੱਥੇ ਬੰਨ ਬਣਾਉਣ ਦੀ ਇਜਾਜ਼ਤ ਦੇਵੇ। ਔਰ ਜੇ ਉਹ ਬੰਨ ਬਣ ਜੇ, ਜੇ ਕਿਸੇ ਵੀ ਤਰੀਕੇ ਕੋਈ ਵੀ ਇਹਨਾਂ ਦਾ ਹੱਲ ਹੋ ਜੇ ਤਾਂ ਕਿ ਪਾਣੀ ਜਿਹੜਾ ਦਰਿਆ ਦਾ ਇਹਨਾਂ ਪਿੰਡਾਂ ਵੱਲ ਨਾ ਆਵੇ ਤੇ ਸਾਡੇ ਪਿੰਡ ਬਚ ਸਕਦੇ ਨੇ। ਇਹ ਸਾਡੀ ਬੇਨਤੀ ਹੈ ਸਾਡੀ ਸੈਂਟਰ ਸਰਕਾਰ ਨੂੰ। ਪੰਜਾਬ ਸਰਕਾਰ ਰੈਡੀ ਹੈ ਪੈਸਾ ਦੇਣ ਨੂੰ, ਬੰਨ ਜਿਹੜਾ ਜਿੱਥੇ ਜਿੰਨਾ ਵੀ ਪੈਸਾ ਲੱਗਦਾ ਪੰਜਾਬ ਸਰਕਾਰ ਤਿਆਰ ਹੈ। ਤੁਸੀਂ ਸਾਨੂੰ ਪਰਮਿਸ਼ਨ ਦਿਓ, ਅਸੀਂ ਇਸ ਜਿਹੜੀ ਸਿਚੁਏਸ਼ਨ ਤੋਂ ਕਿਵੇਂ ਅਸੀਂ ਬਚ ਸਕਦੇ ਹਾਂ, ਸਾਡੇ ਲੋਕ ਕਿਵੇਂ ਬਚ ਸਕਦੇ ਨੇ, ਅਸੀਂ ਉਵੇਂ ਜਿੰਨਾ ਵੀ ਪੈਸਾ ਲੱਗਦਾ ਪੰਜਾਬ ਗਵਰਨਮੈਂਟ ਤਿਆਰ ਆ, ਪਰ ਸਾਨੂੰ ਪਰਮਿਸ਼ਨ ਜ਼ਰੂਰ ਦਿੱਤੀ ਜਾਵੇ, ਕਿਉਂਕਿ ਇਹ ਪਰਮਿਸ਼ਨਾਂ ਨੇ ਜਿਹੜੀਆਂ ਇਹ ਸੈਂਟਰ ਸਰਕਾਰ ਦੇ ਅੰਡਰ ਆਉਂਦੀਆਂ ਨੇ, ਕਿਉਂਕਿ ਜ਼ੀਰੋ ਲਾਈਨ ਨੇੜੇ ਆ, ਤਾਰਾਂ ਵੇਖੋ ਕਿੰਨੀਆਂ ਨੇੜੇ ਲੱਗ ਰਹੀਆਂ ਨੇ, ਤਾਂ ਸਾਰਾ ਬਾਰਡਰ ਏਰੀਆ ਹੈ। ਇਹ ਸਾਡੇ ਪਿੰਡ ਨੇ, ਇਹਨਾਂ ਨੂੰ ਬਹੁਤ ਹੱਦ ਤੱਕ ਜਿਹੜਾ ਵੱਡੇ ਦਰਿਆ ਦੇ ਪਾਣੀ ਤੋਂ, ਸਤਲੁਜ ਵੱਡਾ ਦਰਿਆ ਜਿਹੜਾ, ਉਹਦੇ ਪਾਣੀ ਤੋਂ ਬਚਾਇਆ ਜਾ ਸਕਦਾ।